ਪਹਿਲਾਂ ਸੀ ਦੋ ਫਸਲਾਂ ਨਾਲ ਕਿਸਾਨ ਸਰਵਾਈਵ ਕਰਦਾ ਸੀ, ਅੱਜ ਉਹ ਟਾਈਮ ਨਹੀਂ ਰਿਹਾ।
ਹੂੰ ਹੂੰ ਹੂੰ
ਅੱਜ ਕਿਸਾਨ ਨੂੰ ਤਿੰਨ ਫਸਲਾਂ ਅਪਣਾਉਣੀਆਂ ਹੀ ਪੈਣਗੀਆਂ ਤਾਂ ਉਹ ਸਰਵਾਈਵ ਕਰ ਸਕੂ।
ਹੂੰ ਹੂੰ ਹੂੰ
ਅੱਜ ਦੇ ਟਾਈਮ ਤਿੰਨ ਸੀਜ਼ਨ ਲਾਉਂਦੇ ਨੇ।
3 ਮਹੀਨੇ ਦਾ ਸਮਾਂ ਹੁੰਦਾ, ਜੇਕਰ ਅਸੀਂ ਮਿਹਨਤ ਕਰ ਲਈਏ 30-40 ਹਜ਼ਾਰ ਦੀ ਫਸਲ ਹੋ ਜਾਂਦੀ ਹੈ ਤੁਹਾਡੇ ਹਿਸਾਬ ਦੇ ਨਾਲ, ਜਦੋਂ ਅਸੀਂ ਮੱਕੀ ਦੀ ਗੱਲ ਕਰੀਏ ਤਾਂ?
ਮੱਕੀ ਦੀ ਤਾਂ ਫਸਲ ਇਹ ਆ ਵੀ ਝੂਠ ਬੋਲਣ ਵਾਲਾ ਕੰਮ ਹੈ ਜੀ। ਪਿਛਲੀ ਵਾਰੀ 1.25 ਲੱਖ ਨੂੰ ਕਿੱਲਾ ਜੀ ਮੱਕੀ ਦੀ ਫਸਲ, ਨਾ ਜੀਰੀ 'ਚ ਤੇ ਨਾ ਕਣਕ 'ਚ, ਜਿੰਨਾ ਮੱਕੀ ਉਹ ਫੇਸ ਕਰਦੇ ਨੇ ਜੀ ਕਿ ਉਹਨਾਂ ਦਾ ਕਟਰ ਛੱਲੀ ਸਿੱਟਦਾ।
ਕਿੱਲਾ 1.25 ਲੱਖ ਦਾ ਅੱਛਾ
ਖੇਤ 'ਚੋਂ ਤੁਸੀਂ ਫਸਲ ਕੱਟੀ, ਕਈਆਂ ਦੇ ਕਟਰਾਂ ਦੇ ਪਿੱਛੇ ਟਰਾਲੀ ਟਰਾਲੀ ਕਿੱਲੇ 'ਚੋਂ ਛੱਲੀਆਂ ਦੀ ਨਿਕਲ ਆਉਂਦੀ ਹੈ।
ਅੱਛਾ ਜੀ।
ਇਹਦੇ ਬਲੇਡ ਦਾ ਕੰਮ ਫੰਕਸ਼ਨ ਕੀ ਹੈ ਕਿ ਉਹਨੇ ਟਾਂਡੇ ਨੂੰ ਫੜ ਕੇ ਨੀਚੇ ਕਰਨਾ, ਉਹਨੇ ਕੱਟਣਾ ਨਹੀਂ।
ਹੂੰ ਹੂੰ
ਜੇ ਕੱਟ ਹੋ ਗਿਆ ਤਾਂ ਟਾਂਡਾ ਵਿੱਚ ਜਾਊਗਾ। ਸਾਡੀ ਮਸ਼ੀਨ ਲਈ ਤਾਂ ਸਾਡਾ ਕਟਰ ਆਲਰੇਡੀ ਅਵੇਲੇਬਲ ਹੈਗਾ ਹੀ ਆ, ਤੁਸੀਂ ਕਦੇ ਵੀ ਲਿਜਾ ਸਕਦੇ ਹੋ।
ਹੂੰ ਹੂੰ ਹੂੰ
ਜਿਹੜਾ ਹੁਣ ਆਪਾਂ ਕਟਰ ਹੈ ਜੀ, ਕਿਸੇ ਵੀ ਮਸ਼ੀਨ ਤੇ ਲਾ ਸਕਦੇ ਹੋ, ਕੋਈ ਦਿੱਕਤ ਨਹੀਂ। ਅਣਜਾਣ ਤੋਂ ਅਣਜਾਣ ਬੰਦੇ ਨੂੰ ਤੁਸੀਂ ਕਹੋਗੇ ਕਿ ਗੇਅਰ ਬੰਨ ਦੇ ਤਾਂ ਉਹ ਬੰਨ ਦੂਗਾ।
ਹੂੰ ਹੂੰ
ਇਹਦੇ 'ਚ ਕੋਈ ਟਾਈਮਿੰਗ ਨਹੀਂ, ਇਹਦੇ 'ਚ ਕੋਈ ਕਟਰ ਨਹੀਂ ਜਿਹਨੂੰ ਚਾਬੀ ਕਹਿ ਦਿੰਦੇ ਨੇ। ਉਰੋਂ ਛੱਲੀ ਪੁੜਕੀ ਤਾਂ ਨੀਚੇ ਜਾਊ। ਆਪਾਂ ਇਹੀ ਨੀਚੇ ਕਰਤਾ, ਇਹਦੇ ਵਿੱਚ ਆ ਕੇ ਛੱਲੀ ਗਿਰੇ, ਇਹਦੇ ਵਿੱਚੋਂ ਨਾ ਛੱਲੀ ਨਿਕਲ ਜੇ।
ਸੇਫਟੀ ਨੂੰ ਲੈ ਕੇ ਜਾਂ ਇਸ ਨੂੰ ਸਾਂਭ ਸੰਭਾਲ ਜਿਹੜੀ ਹੈਗੀ ਹੈ, ਉਹ ਜਦੋਂ ਸੀਜ਼ਨ ਮੁੱਕ ਗਿਆ ਤੇ ਇਹਨੂੰ ਕਿਵੇਂ ਸੰਭਾਲ ਕੇ ਰੱਖਣਾ।
ਹਾਂਜੀ, ਹੁਣ ਜਿਹੜਾ ਇਹ ਆਪਣਾ ਕਟਰ ਹੈ ਨਾ, ਇਹ 18 ਇੰਚੀ ਚ ਬਣਿਆ ਹੋਇਆ।
ਜੀ ਜੀ। ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਜਿਵੇਂ ਜਿਵੇਂ ਅਸੀਂ ਡਿਜੀਟਲ ਵੱਲ ਵਧ ਰਹੇ ਹਾਂ ਤਾਂ ਕਿਸਾਨ ਦੀ ਜਿਹੜੀ ਲੋੜ ਹੈਗੀ ਹੈ ਉਸ ਦੇ ਵੱਲ ਜ਼ਰੂਰ ਜੇਕਰ ਅਸੀਂ ਗੱਲ ਕਰੀਏ ਤਾਂ ਪਿਛਲੇ 50 ਸਾਲਾਂ ਤੋਂ ਕਰਤਾਰ ਇੰਡਸਟਰੀ ਜਿਹੜੀ ਕਿ ਖੇਤੀਬਾੜੀ ਦੇ ਨਾਲ ਜੁੜੇ ਹੋਏ ਸੰਦ ਤਿਆਰ ਜਿਹੜੇ ਕਰ ਰਹੀ ਹੈ, ਜਿਵੇਂ ਜਿਵੇਂ ਲੋੜ ਹੈਗੀ ਹੈ।
ਕੱਢ ਦੇਣੇ ਤੋਂ ਬਾਰੇ।
ਤੇ ਸਭ ਤੋਂ ਅਸੀਂ ਅੱਜ ਤੁਹਾਨੂੰ ਅਸੀਂ ਉਹ ਕਰਤਾਰ ਜਿਹੜੀ ਇੰਡਸਟਰੀ ਦੇ ਵੱਲੋਂ ਜਿਹੜਾ ਸੰਦ ਬਣਾਇਆ ਹੋਇਆ, ਜਿਹੜੀ ਛੱਲੀ ਦੀ ਅਸੀਂ ਮੱਕੀ ਦੀ ਜਿਹੜੀ ਫਸਲ ਹੈਗੀ ਹੈ, ਜਦੋਂ ਅਸੀਂ ਮੱਕੀ ਪੱਕ ਜਾਂਦੀ, ਛੱਲੀ ਤਿਆਰ ਹੋ ਜਾਂਦੀ ਹੈ, ਉਸ ਦੀ ਜਿਹੜੀ ਵਾਢੀ ਹੈ ਉਹ ਪਹਿਲਾਂ ਬੜੀ ਉਸ ਨੂੰ ਸੰਕਟ ਆਉਂਦੇ ਹੁੰਦੇ ਸੀ, ਹੱਥਾਂ ਨਾਲ ਹੁੰਦੀ ਸੀ। ਉਸ ਤੋਂ ਬਾਅਦ ਤਕਨੀਕਸ ਆਈਆਂ, ਕਈ ਜਿਹੜੇ ਫਾਲਟ ਹੁੰਦੇ ਸੀ, ਪਰ ਜਦੋਂ ਕਰਤਾਰ ਵਰਗੀ ਕੰਪਨੀ ਨੇ ਅਜਿਹੀ ਮਸ਼ੀਨ ਤਿਆਰ ਕੀਤੀ ਤਾਂ ਫਿਰ ਜਿਹੜੇ ਕਿਸਾਨ ਹੈਗੇ ਆ ਉਹਨਾਂ ਨੂੰ ਜਿਹੜੀ ਖੁਸ਼ਹਾਲੀ ਜ਼ਰੂਰ ਆਈ। ਸਾਡੇ ਨਾਲ ਸਰਦਾਰ ਗੁਰਮੀਤ ਸਿੰਘ ਹੈਗੇ ਨੇ। ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਤੇ ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਬਹੁਤ ਇਸ ਚੀਜ਼ ਦਾ ਯੋਗਦਾਨ ਸਮਝਦੇ ਹਾਂ ਕਿ ਕਰਤਾਰ ਦੇ ਵੱਲੋਂ ਕਿਸਾਨਾਂ ਦੀ ਲੋੜਾਂ ਨੂੰ ਦੇਖਦੇ ਹੋਏ, ਉਹਨਾਂ ਦੀ ਖੁਸ਼ਹਾਲੀ ਨੂੰ ਦੇਖਦੇ ਹੋਏ ਸਮੇਂ-ਸਮੇਂ ਤੇ ਜਿਹੜੇ ਸੰਦ ਤਿਆਰ ਕੀਤੇ ਨੇ।
ਪਹਿਲਾਂ ਤਾਂ ਜੀ ਮੈਂ ਤੁਹਾਡਾ ਸਾਡੀ ਕੰਪਨੀ ਪਹੁੰਚਿਆ ਤੇ ਨਿੱਘਾ ਸਵਾਗਤ ਕਰਦੇ ਹਾਂ।
ਹੂੰ ਹੂੰ
Daily Post Punjabi ਦੇਖਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ ਹੂੰ ਹੂੰ
ਤੇ ਇਹ
ਬਿਲਕੁਲ ਅਸੀਂ ਬਿਲਕੁਲ ਜਿਵੇਂ ਹੁਣ ਇਹ ਮਸ਼ੀਨਰੀ ਹੈਗੀ, ਮਸ਼ੀਨਰੀ ਦੀ ਅਪਡੇਸ਼ਨ ਜਿਵੇਂ ਜਿਵੇਂ ਦੁਨੀਆ ਦੇ ਵਿੱਚ ਅਪਡੇਸ਼ਨ ਹੋ ਰਹੀ ਹੈ, ਉਦਾਂ ਉਦਾਂ ਕਿਸਾਨਾਂ ਦੀ ਜ਼ਰੂਰਤਾਂ ਵੀ ਵੱਧ ਰਹੀਆਂ ਨੇ।
ਜੀ ਜੀ ਜੀ, ਉਸੇ ਨੂੰ ਦੇਖਦੇ ਹੋਏ ਐਕਚੁਅਲੀ ਕੀ ਆ, ਜਿਹੜਾ ਅੱਜ ਦਾ ਟਾਈਮ ਆ, ਖਰਚੇ ਇੰਨੇ ਕੁ ਵੱਧ ਗਏ ਕਿ ਪਹਿਲਾਂ ਸੀ ਦੋ ਫਸਲਾਂ ਨਾਲ ਕਿਸਾਨ ਸਰਵਾਈਵ ਕਰਦਾ ਸੀ, ਅੱਜ ਉਹ ਟਾਈਮ ਨਹੀਂ ਰਿਹਾ।
ਜੀ। ਹੂੰ ਬਿਲਕੁਲ। ਹੂੰ ਹੂੰ ਹੂੰ
ਅੱਜ ਕਿਸਾਨ ਨੂੰ ਤਿੰਨ ਫਸਲਾਂ ਅਪਣਾਉਣੀਆਂ ਹੀ ਪੈਣਗੀਆਂ ਤਾਂ ਉਹ ਸਰਵਾਈਵ ਕਰ ਸਕੂ।
ਹੂੰ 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 ਮਤਲਬ ਇਹਦੇ ਚ ਜੀ ਜੀ ਹੂੰ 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 ਹੂੰ
ਤੇ ਜਿਹੜਾ ਹੁਣ ਇਹ ਆਪਾਂ ਮੱਕੀ ਵਾਲਾ ਕਟਰ ਲੈ ਕੇ ਆਏ ਆ, ਮੱਕੀ ਵਾਲੇ ਕਟਰ 'ਚ ਲੋਕਾਂ ਦਾ ਰੁਝਾਨ ਇੰਨਾ ਕੁ ਵੱਧ ਗਿਆ ਕਿ ਇਹ ਤੀਜਾ ਸੀਜ਼ਨ ਹੋ ਗਿਆ, ਕੰਬਾਈਨ ਦਾ ਤੀਜਾ ਸੀਜ਼ਨ ਮੱਕੀ ਵਾਲਾ ਕਟਰ ਹੋ ਗਿਆ।
ਹੂੰ ਹੂੰ ਅੱਛਾ ਜੀ।
ਹੁਣ ਪਹਿਲਾਂ ਸਾਲ 'ਚ ਦੋ ਸੀਜ਼ਨ ਲਾਉਂਦੀ ਸੀ ਮਸ਼ੀਨ, ਅੱਜ ਦੇ ਟਾਈਮ ਤਿੰਨ ਸੀਜ਼ਨ ਲਾਉਂਦੀ ਆ।
ਜੀ ਜੀ ਮਤਲਬ ਅਸੀਂ ਇਹ ਸਮਝੇ ਕਿ ਜਿਵੇਂ ਜਿਵੇਂ ਦੇਖੋ ਅੱਜ ਕੱਲ੍ਹ ਲੋਕ ਠੇਕਿਆਂ ਦੇ ਜ਼ਮੀਨਾਂ ਲੈ ਰਹੇ ਨੇ, ਵੀ ਜਿਹੜੀ ਵਿਚਲੀ ਜਿਵੇਂ ਕਣਕ ਤੋਂ ਬਾਅਦ ਵਾਢੀ ਜਿਹੜਾ 2-3 ਮਹੀਨੇ ਦਾ ਸਮਾਂ ਹੁੰਦਾ, ਜੇਕਰ ਅਸੀਂ ਮਿਹਨਤ ਕਰ ਲਈਏ ਤੇ 30-40 ਹਜ਼ਾਰ ਦੀ ਫਸਲ ਹੋ ਜਾਂਦੀ ਹੈ ਤੁਹਾਡੇ ਹਿਸਾਬ ਦੇ ਨਾਲ, ਜਦੋਂ ਅਸੀਂ ਮੱਕੀ ਦੀ ਗੱਲ ਕਰੀਏ ਤਾਂ?
ਜੀ ਜੀ ਜੀ। ਮੱਕੀ ਦੀ ਤਾਂ ਫਸਲ ਇਹ ਆ ਵੀ ਝੂਠ ਬੋਲਣ ਵਾਲਾ ਕੰਮ ਹੈ ਜੀ। ਪਿਛਲੀ ਵਾਰੀ 1.25 ਲੱਖ ਨੂੰ ਕਿੱਲਾ ਜੀ ਮੱਕੀ ਦੀ ਫਸਲ।
ਕਿੱਲਾ 1.25 ਲੱਖ ਦਾ ਇੰਨੀ ਪੈਦਾਵਾਰ ਜੇਕਰ ਕਿਸਾਨ ਮਤਲਬ ਮਿਹਨਤ ਕਰੇ ਤੇ ਅਜਿਹੀਆਂ।
ਮਤਲਬ ਨਾ ਜੀਰੀ 'ਚ ਤੇ ਨਾ ਕਣਕ 'ਚ
ਅੱਛਾ ਅੱਛਾ ਜੀ।
ਇੰਨਾ ਪ੍ਰੋਫਿਟ ਨਹੀਂ ਹੈਗਾ ਜੀ ਕਿਸੇ ਫਸਲ 'ਚ ਜਿੰਨਾ ਮੱਕੀ 'ਚ।
ਹੂੰ ਹੂੰ
ਐਕਚੁਅਲੀ ਕੀ ਹੋ ਗਿਆ, ਇੰਡਸਟਰੀ ਇੰਨੀ ਹੋ ਗਈ, ਮਤਲਬ ਇਥਨੋਲ ਵਗੈਰਾ ਬਣਦਾ ਹੈ ਨਾ, ਤੇ ਇਹਦੇ ਪਲਾਂਟ ਏਡੇ ਲੱਗੇ ਕਿ ਮੱਕੀ ਤਾਂ ਪੂਰੀ ਹੋਣੀ ਹੀ ਨਹੀਂ ਗਵਰਨਮੈਂਟ ਤੋਂ।
ਹੂੰ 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 ਮਤਲਬ ਅਸੀਂ ਚਲੋ ਮਸ਼ੀਨ ਬਾਰੇ ਵੀ ਗੱਲ ਕਰਨ ਨਾਲ ਨਾਲ ਅਸੀਂ ਕਿਸਾਨਾਂ ਨੂੰ ਇਹ ਜ਼ਰੂਰ ਅਸੀਂ ਇਸ ਚੀਜ਼ ਵੱਲ ਸੁਚੇਤ ਕਰ ਰਹੇ ਹਾਂ ਕਿ ਜਿਹੜੀ ਫਸਲ ਦਾ ਬਦਲੀਕਰਨ ਹੈਗਾ ਉਹ ਬੜਾ ਜ਼ਰੂਰੀ ਹੈ।
ਹਾਂਜੀ, ਜ਼ਰੂਰੀ ਹੈ
ਤੇ ਇਹ ਜਿਹੜੀਆਂ ਮਸ਼ੀਨਾਂ ਹੈਗੀਆਂ ਨੇ ਗੁਰਮੀਤ ਜੀ, ਅਸੀਂ ਜਾਣਨਾ ਚਾਹਾਂਗੇ ਕਿੰਨੀਆਂ ਕੁ ਅਪਡੇਟ ਹੈਗੀਆਂ ਨੇ, ਕਿਉਂਕਿ ਪਹਿਲਾਂ ਹੱਥਾਂ ਨਾਲ ਗਾਹੁੰਦੇ ਸੀ ਲੋਕ, ਬੜੀ ਮੁਸ਼ਕਲ ਹੁੰਦੇ, ਸ਼ਾਇਦ ਲੋਕ ਉਦੋਂ ਛੱਡ ਗਏ ਸੀ, ਤਾਂ ਹੁਣ ਕਿੰਨੀ ਕੁ ਦੁਨੀਆ ਜਿਹੜੀ ਮੂਵ ਹੋਈ ਹੈ ਇਸ ਫਸਲ ਵੱਲ?
ਜੀ। ਹਾਂਜੀ, ਫਸਲ ਇਹ ਇਦਾਂ ਜੀ, ਜਿਹੜੀ ਹੁਣ ਆਪਾਂ ਮੱਕੀ ਵਾਲਾ ਕਟਰ ਆਪਾਂ ਅੱਜ ਜੀ ਦੀ ਗੱਲ ਕਰ ਰਹੇ ਆ, ਇਹ ਅਸੀਂ ਵੀ ਪਹਿਲਾਂ ਐਡਾ ਰੁਝਾਨ ਨਹੀਂ ਸੀਗਾ ਸਾਡਾ ਵੀ ਕਟਰ ਬਣਾਉਣ 'ਚ।
ਹੂੰ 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 ਜੀ।
ਸਾਨੂੰ ਵੀ 3 ਸਾਲ ਹੋਏ ਆ ਇਸ ਕਟਰ ਬਣਾਉਣ ਦੇ ਉਹ 'ਚ।
ਹੂੰ
ਪਹਿਲਾਂ ਬਣਾਉਂਦੇ ਸੀ, 2004-5 ਤੋਂ ਬਣਾਉਣਾ ਸ਼ੁਰੂ ਕੀਤਾ, ਪਰ ਉਦੋਂ ਇੰਨਾ ਰੁਝਾਨ ਨਹੀਂ ਸੀਗਾ, ਨਾ ਕਿਸਾਨ ਦਾ ਸੀਗਾ ਤੇ ਨਾ ਸਾਡਾ ਸੀਗਾ।
ਹੂੰ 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 ਹੂੰ
ਜਿਵੇਂ ਜਿਵੇਂ ਮੱਕੀ ਦੀ ਫਸਲ ਵੱਧਦੀ ਗਈ, ਸਾਡਾ ਰੁਝਾਨ ਵੱਧਦਾ ਗਿਆ, ਅਸੀਂ ਇਹ 'ਚ ਅਪਡੇਸ਼ਨਸ ਨਵੀਆਂ ਨਵੀਆਂ ਲੈ ਕੇ ਆਏ।
ਹੂੰ ਹੂੰ ਹੂੰ
ਤੇ ਜਿਹੜੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਆਪਾਂ ਇਸੇ ਮੁੱਦੇ ਤੇ ਆ ਕਿ ਇਹਦੇ 'ਚ ਕੀ ਅਪਡੇਟ ਆਪਾਂ ਨੇ ਕੀਤਾ
ਬਿਲਕੁਲ, ਅਸੀਂ ਦਰਸ਼ਕਾਂ ਨੂੰ ਬੜੀ ਜਲਦੀ ਅਸੀਂ ਮਸ਼ੀਨ ਬਾਰੇ ਦਿਖਾਣੇ ਆ ਤੇ ਮਸ਼ੀਨ ਦੇ ਜਿਹੜੇ ਫੀਚਰ ਹੈਗੇ ਨੇ ਅਸੀਂ ਕੱਲੀ ਕੱਲੀ ਜਿਹੜੀ, ਕਿਉਂਕਿ ਬੜੇ ਲੋਕ ਇੱਛੁਕ ਹੈਗੇ ਨੇ ਇਸ ਮਸ਼ੀਨ ਨੂੰ ਖਰੀਦਣ ਤੇ, ਪਰ ਹਰ ਇੱਕ ਦਾ ਇਹ ਹੁੰਦਾ ਕਿ ਜਿਹੜਾ ਪੈਸਾ ਹੁੰਦਾ ਹੈ ਉਹ ਸਹੀ ਜਗ੍ਹਾ ਲੱਗੇ, ਕਿਉਂ ਗੁਰਮੀਤ ਜੀ?
ਹਾਂਜੀ ਜੀ।
ਤੇ ਅਸੀਂ ਜਾਣਾਂਗੇ ਕਿਹੜੀ ਕਿਹੜੀ ਮੇਨ ਅਸੀਂ ਬਲੇਡ ਹੁੰਦੇ ਨੇ, ਜਾਂ ਜਦੋਂ ਅਸੀਂ ਕਟਾਈ ਹੁੰਦੀ ਉਸ ਸਮੇਂ ਕਿਹੜੀ ਕਿਹੜੀਆਂ ਚੀਜ਼ਾਂ ਜਿਹੜੀਆਂ ਮੇਨ ਹੁੰਦੇ ਨੇ ਇਸ।
ਮੇਨਲੀ ਸਰ ਦੇਖੋ, ਜਿਹੜਾ ਮੱਕੀ ਵਾਲਾ ਕਟਰ ਹੈ ਜੀ, ਇਹਦੇ 'ਚ ਮੇਨਲੀ ਚੀਜ਼ਾਂ ਨੇ, ਇੱਕ ਤਾਂ ਗੇਅਰ ਹੋ ਗਿਆ, ਦੂਜਾ ਬਲੇਡ ਹੋ ਗਏ, ਤੀਜਾ ਸਭ ਤੋਂ ਵੱਡੀ ਗੱਲ ਹੈ ਜੀ ਕਲੈਕਟ ਕਰਨੀ ਪਾਵਰ।
ਹੂੰ ਜੀ ਜੀ ਹੂੰ ਹੂੰ
ਮੱਕੀ ਦੇ ਕਟਰ ਦੀ ਛੱਲੀ ਨੂੰ ਕਲੈਕਟ ਕਰਨ ਦੀ ਪਾਵਰ ਕਿੰਨੀ ਕੁ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ। ਬਲੇਡ ਨੇ ਫੜਨਾ ਹੈ ਟਾਂਡੇ ਨੂੰ, ਉਹਨੇ ਨੀਚੇ ਕਰ ਦੇਣਾ, ਗੇਅਰ ਨੇ ਉਹਨੂੰ ਡਰਾਈਵ ਦੇਣੀ ਆ।
ਹੂੰ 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 ਹੂੰ
ਪਰ ਜਿਹੜੀ ਮੇਨ ਅੱਜ ਪ੍ਰੋਬਲਮ ਆ ਰਹੀ ਆ, ਲੋਕਾਂ ਨੂੰ ਆ ਰਹੀ ਆ ਜਾਂ ਜ਼ਿਮੀਦਾਰ ਉਸ ਚੀਜ਼ ਨੂੰ ਫੇਸ ਕਰ ਰਹੇ ਨੇ, ਉਹ ਫੇਸ ਕਰਦੇ ਨੇ ਜੀ ਕਿ ਉਹਨਾਂ ਦਾ ਕਟਰ ਛੱਲੀ ਸਿੱਟਦਾ।
ਹੂੰ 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 ਛੱਲੀ ਸੁੱਟਦਾ।
ਖੇਤ ਚੋਂ ਤੁਸੀਂ ਫਸਲ ਕੱਟੀ, ਉਹ ਤੋਂ ਬਾਅਦ ਤੁਹਾਡੀ ਕਈਆਂ ਦੇ ਕਟਰਾਂ ਦੇ ਪਿੱਛੇ ਟਰਾਲੀ ਟਰਾਲੀ ਕਿੱਲੇ ਚੋਂ ਛੱਲੀਆਂ ਦੀ ਨਿਕਲ ਆਉਂਦੀ ਆ।
ਹੂੰ ਅੱਛਾ ਜੀ। ਮਤਲਬ ਉਹਦੀ ਦੁੱਗਣੀ ਲੇਬਰਾਂ ਪਿੱਛੋਂ ਫਿਰ
ਉਹ ਪਿੱਛੋਂ ਲੇਬਰ ਲਾ ਕੇ 15 15 20 20 ਬੰਦੇ ਲਾ ਕੇ ਉਹਨੂੰ ਛੱਲੀ ਨੂੰ ਕਲੈਕਟ ਕਰਨ ਤੇ ਲਾ ਦਿੰਦੇ ਆ।
ਹੂੰ
ਉਹ ਫਿਰ ਵੀ ਜਦੋਂ ਇੰਨਾ ਕਬਾੜਾ ਵਿੱਚ ਹੁੰਦਾ ਖੇਤ ਦੇ, ਤਾਂ ਕੱਲੀ ਕੱਲੀ ਛੱਲੀ ਨਹੀਂ ਕਲੈਕਟ ਹੁੰਦੀ।
ਹੂੰ ਹੂੰ ਅੱਛਾ ਜੀ।
ਉਸ ਚੀਜ਼ ਨੂੰ ਦੇਖਦੇ ਆਪਾਂ ਨੇ ਇਸ ਕਟਰ 'ਚ ਉਹ ਤਬਦੀਲੀਆਂ ਕੀਤੀਆਂ ਨੇ ਕਿ ਸਾਡੇ ਕਿਸਾਨ ਨੂੰ ਜਿਹੜਾ ਸਾਡੇ ਕਟਰ ਤੋਂ ਵਢਵਾਵੇ ਉਹਨੂੰ, ਜਾਂ ਜੇ ਕੋਈ ਕਿਸਾਨ ਆਪਦੀ ਵੀ ਵੱਢਦਾ ਉਹ ਵੀ, ਉਹਨੂੰ ਪਿੱਛੇ ਲੇਬਰ ਰੱਖਣ ਦੀ ਲੋੜ ਹੈ ਨਹੀਂ।
ਹੂੰ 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 ਅਸੀਂ ਜਗਮੀਤ ਜੀ ਟੈਕਨੀਕਲ ਥੋੜਾ ਜਿਹਾ ਸਮਝਾਓ ਵੀ ਇਹਦੇ ਚ ਜਿਹੜੀ ਇਹ ਗਰਾਰੀ ਹੈ, ਇਹ ਛੱਲੀ ਕਲੈਕਟ ਕਿੱਥੇ ਹੁੰਦੀ ਤੇ ਫਿਰ ਜਿਹੜਾ ਡਿੱਗਣ ਦਾ ਡਰ ਹੁੰਦਾ ਉਸ ਨੂੰ ਕਿਵੇਂ ਤੁਸੀਂ ਉਸ ਚੀਜ਼ ਨੂੰ ਖਤਮ ਕੀਤਾ?
ਹਾਂ, ਮੈਂ ਉਹ ਤੁਹਾਨੂੰ ਦਿਖਾਉਣਾ।
ਹਾਂ ਬਿਲਕੁਲ। ਅਸੀਂ
ਜਿਹੜੀ ਛੱਲੀ ਟਾਂਡੇ ਨੇ ਆਉਣਾ ਜੀ, ਉਹਨੇ ਉਰੋਂ ਆਉਣਾ, ਐਂਟਰੈਂਸ ਇੱਥੇ ਦੀ ਹੈ।
ਜੀ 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 ਜੀ
ਇੱਥੋਂ ਆ ਕੇ ਇਹ ਪਿੱਛੇ ਨੀਚੇ ਬਲੇਡ ਨੇ, ਇਹਨਾਂ ਨੇ ਫੜ ਕੇ ਟਾਂਡੇ ਨੂੰ ਨੀਚੇ ਕਰ ਦੇਣਾ, ਛੱਲੀ ਇਹਨਾਂ ਨੇ ਚੱਕ ਕੇ ਅੱਗੇ ਲੈ ਜਾਣੀ ਹੈ।
ਜੀ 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 ਬਿਲਕੁਲ ਜੀ।
ਜਿਹੜੀ ਬਣਾਉਂਦੇ ਸਾਰਿਆਂ ਦੀ ਸਿਮੈਟਰੀ ਸੇਮ ਹੈ, ਪਰ ਕਈ ਚੀਜ਼ਾਂ 'ਚ ਥੋੜਾ ਬਹੁਤ ਫਰਕ ਹੁੰਦਾ।
ਹੂੰ
ਉਹ ਕਹਿੰਦੇ ਨੇ ਬਾਲ ਦਾ ਵੀ ਫਰਕ ਹੋਵੇ ਨਾ, ਉਹ ਚੀਜ਼ ਸਹੀ ਨਹੀਂ ਚੱਲਦੀ।
ਹੂੰ ਬਿਲਕੁਲ ਬਿਲਕੁਲ ਜੀ।
ਤਾਂ ਇਹ 'ਚ ਉਹੀ ਕੱਢਿਆ ਹੋਇਆ।
ਹੂੰ
ਇਹਦੇ 'ਚ ਆਪਾਂ ਨੇ ਕੀ ਕੀਤਾ, ਜਿਹੜੇ ਇਹ ਵਾਲੇ ਕੱਟ ਨੇ, ਇਹ ਕੱਟ ਸਾਰੀ ਲਾਉਂਦੇ ਨੇ, ਪਰ ਇਹ ਲਾਉਂਦੇ ਨੇ ਉਰੇ ਜਾ ਕੇ, ਇੱਥੇ ਜਾ ਕੇ ਪਿੱਛੇ, ਮਤਲਬ ਇਹਦੇ ਤੋਂ 2-2.5 ਇੰਚ ਪਿੱਛੇ।
ਹਾਂਜੀ ਹਾਂਜੀ, ਕੱਟ ਲਏ। ਬਿਲਕੁਲ ਜੀ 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 ਜੀ।
ਆਪਾਂ ਉਹ ਅੱਗੇ ਲਿਆਂਦੇ ਤਾਂ ਜੋ ਟਾਂਡਾ ਤੁਹਾਡਾ ਛੇਤੀ ਫੜ ਹੋ ਜੇ।
ਹੂੰ ਹੂੰ
ਟਾਂਡਾ ਛੇਤੀ ਫੜ ਹੋ ਗਿਆ ਤਾਂ ਛੱਲੀ ਉੱਪਰ ਹੈ,
ਹੂੰ
ਛੱਲੀ ਉੱਪਰ ਹੈ ਤਾਂ ਛੱਲੀ ਇਹਨਾਂ ਨੇ ਫੜ ਕੇ ਲੈ ਜਾਣੀ ਹੈ ਅੱਗੇ।
ਮਤਲਬ ਅੱਗੇ ਚਲੀ ਗਈ।
ਹਾਂ, ਮੇਨਲੀ ਆਪਾਂ ਨੂੰ ਛੱਲੀ ਚਾਹੀਦੀ ਹੈ ਨਾ, ਤਾਂ ਛੱਲੀ ਜਦੋਂ ਅੰਦਰ ਚਲੀ ਗਈ ਤਾਂ ਨੀਚੇ ਟਾਂਡਾ ਬਲੇਡਾਂ ਨੇ ਫੜ ਕੇ ਕਰ ਦੇਣਾ, ਉਹਨਾਂ ਨੂੰ ਟਾਈਮ ਮਿਲ ਗਿਆ ਬਲੇਡਾਂ ਨੂੰ
ਬਿਲਕੁਲ ਜੀ। ਹੂੰ ਬਿਲਕੁਲ। ਕਿੰਨੇ ਕਿੰਨੇ ਜਿਹੜੀ ਲੇਬਰ ਕਿੰਨੀ ਜਿਹੜੀ ਐਕਸਟਰਾ ਜ਼ਿਮੀਂਦਾਰਾਂ ਨੂੰ, ਜਦੋਂ ਤੁਸੀਂ ਕਰਤਾਰ ਵਰਗੀਆਂ ਜਿਹੜੀ ਕੰਪਨੀ ਨੇ ਮਸ਼ੀਨਾਂ ਲਿਆਂਦੇ ਤੇ ਪਹਿਲਾਂ ਕਿੰਨੇ ਕਿੰਨੇ ਬੰਦੇ ਪਿੱਛੇ ਲੱਗਦੇ ਸੀ ਵੀ ਉਹ ਕਿੰਨੀ ਲੇਬਰ ਫਾਲਤੂ ਲੋਕਾਂ ਨੂੰ ਪੈਂਦੀ ਸੀ, ਜਿਹੜੀ ਹੁਣ ਜਿਨ੍ਹਾਂ ਨੇ ਇਹ ਮਸ਼ੀਨਾਂ ਖਰੀਦੀਆਂ ਹੋਣਗੀਆਂ ਉਹ ਤਾਂ ਬਾਕੀ ਬਾਗੋ ਬਾਗ ਹੋਣਗੇ।
ਪਿੱਛੇ। ਹਾਂਜੀ, ਉਹ ਬਾਗੋ ਦੇਖੋ, ਉਹ ਤਾਂ ਹੋਣਾ ਹੀ ਆਬਵੀਅਸ ਜੀ ਗੱਲ ਹੈ ਜੀ, ਹੈ ਨਾ।
ਹੂੰ
ਲੇਬਰ ਦੀ ਅੱਜ ਕੱਲ੍ਹ ਸਮੱਸਿਆ ਲੇਬਰ ਦੀ ਮੇਨਲੀ ਆ।
ਹੂੰ
ਜਿਹੜਾ ਜ਼ਿਮੀਂਦਾਰ ਵੀ ਖੇਤੀ ਦਾ ਧੰਦਾ ਛੱਡਦਾ ਜਾ ਰਿਹਾ, ਜਾਂ ਆਪਾਂ ਕਹਿ ਦਈਏ ਕੀ ਕਹਿੰਦੇ ਨੇ ਕਿ ਜੀ ਖੇਤੀ ਲਾਹੇਵੰਦ ਧੰਦਾ ਨਹੀਂ ਹੈਗੀ, ਹੈ ਨਾ, ਉਹ ਸਿਰਫ ਇੱਕੋ ਇੱਕ ਕਾਰਨ ਹੈ ਜੀ, ਲੇਬਰ।
ਹੂੰ ਹੂੰ ਜੀ ਬਿਲਕੁਲ। ਹੂੰ
ਇਸੇ ਕਰਕੇ ਹੁਣ ਸਾਰਿਆਂ ਦਾ ਰੁਝਾਨ ਮਸ਼ੀਨਾਂ ਵੱਲ ਹੋ ਗਿਆ, ਨਵੀਂ ਨਵੀਂ ਮਸ਼ੀਨ ਆ ਰਹੀ ਆ, ਨਵੀਂ ਨਵੀਂ ਟੈਕਨੀਕਸ ਆ ਰਹੀਆਂ ਨੇ, ਤੇ ਹੁਣ ਤੁਸੀਂ ਦੇਖੋ ਜੀ ਸਾਰੇ ਖੇਤੀ ਵੱਲ ਨੂੰ ਮੂਵ ਹੋ ਰਹੇ ਨੇ।
ਹੂੰ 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 ਬਿਲਕੁਲ। ਇਹ ਉਦਮ ਖੇਤੀ ਮੱਧ ਵਿੱਚ ਜਿਹੜਾ ਵਪਾਰ ਦੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਕੀਤੀ ਗਈ, ਹੁਣ ਲੋਕ ਇੱਧਰ ਮੁੜਨ ਲੱਗ ਗਏ।
ਕੋਈ ਹਾਂ ਹਾਂ ਜੀ, ਮੁੜਨ ਲੱਗ ਗਏ। ਉਹਦਾ ਰੀਜ਼ਨ ਹੀ ਇਹੀ ਹੈ ਜੀ ਕਿ ਮਸ਼ੀਨਰੀਕਰਨ ਹੋ ਗਿਆ।
ਹੂੰ ਹੂੰ ਹੂੰ
ਪਹਿਲਾਂ ਮਸ਼ੀਨਰੀਕਰਨ ਹੈ ਹੀ ਨਹੀਂ ਸੀ। ਸਾਡੇ ਬਜ਼ੁਰਗ ਹੱਥੀਂ ਮਿਹਨਤਾਂ ਕਰਦੇ ਸੀਗੇ, ਹੱਥੀਂ ਮਿਹਨਤਾਂ ਕਰਕੇ ਕਿੰਨਾ ਕੁ ਤੁਸੀਂ ਕਰ ਲਓਗੇ, ਹਨਾ।
ਹੂੰ ਹੂੰ ਕਰ ਲੋਗੇ। ਬਿਲਕੁਲ। ਹੂੰ ਹੂੰ ਹੂੰ
ਮਸ਼ੀਨ ਨੇ ਜਿਹੜਾ ਕੰਮ ਮਿੰਟਾਂ 'ਚ ਕਰ ਦੇਣਾ, ਉਹ ਉਧਰੋਂ ਘੰਟਿਆਂ 'ਚ ਵੀ ਨਹੀਂ ਸੀ ਹੁੰਦਾ।
ਹੂੰ ਬਾਕੀ ਗੱਲ ਉਹੀ ਗੱਲ ਹੈ ਵੀ ਕਿਸਾਨ ਜਿਵੇਂ ਜਿਵੇਂ ਮੋਡੀਫਾਈ ਹੋਇਆ, ਮਸ਼ੀਨਾਂ ਵੀ ਉਦਾਂ, ਤੇ ਕਿੰਨੀ ਤਕਨੀਕ ਚੇਂਜ ਹੋਈ ਹੈ, ਉਹ ਅਸੀਂ ਹੋਰ ਵੀ ਅਸੀਂ ਜਾਣਾਂਗੇ, ਪਰ ਮੱਕੀ ਦੀ ਫਸਲ 'ਚ ਕਿੰਨੀ ਵੱਡੀ ਕਮਾਈ ਹੈਗੀ ਹੈ ਕਿਸਾਨਾਂ ਨੂੰ ਜ਼ਰੂਰ ਇਸ ਵੀਡੀਓ ਤੋਂ ਬਾਅਦ ਹੁਣ ਕਿਸਾਨ ਕਹਿਣਗੇ ਕਿ ਵੀ ਅਸੀਂ ਚਲੋ ਲੇਟ ਹੋ ਗਏ, ਅਗਲੇ ਸਾਲ ਧਿਆਨ ਕਰਾਂਗੇ।
ਹਾਂਜੀ ਅਗਲੇ ਜੀ ਜੀ ਇਹ ਅਗਲੇ ਸਾਲ ਤੋਂ ਹੋਰ ਵੱਧ ਜਾਣੀ ਹੈ ਜੀ। ਮੱਕੀ ਦੀ ਫਸਲ ਹੈ ਜਿਹੜੀ, ਇਹ ਘਟਣੇ ਵਾਲੀ ਚੀਜ਼ ਹੈ ਨਹੀਂ ਜੀ।
ਤੇ ਇਹਦਾ ਜਿਹੜਾ ਕਹਿੰਦੇ ਨੇ ਗੇਅਰ ਬਾਕਸ ਜਦੋਂ, ਕਿਉਂਕਿ ਜਿਹੜਾ ਇਹਦਾ ਨਾੜ ਹੁੰਦਾ, ਕਹਿੰਦੇ ਨੇ ਵੀ ਗੰਨੇ ਨਾਲੋਂ ਵੀ ਮੇਰੇ ਹਿਸਾਬ ਨਾਲ ਸਖਤ ਹੁੰਦਾ, ਕਿਉਂਕਿ ਜਦੋਂ ਮੱਕੀ ਸੁੱਕ ਜਾਂਦੀ ਹੈ ਉਦੋਂ ਹੀ ਸ਼ਾਇਦ ਇਹ ਚੀਜ਼ ਦਾ ਹੁੰਦਾ।
ਹਾਂ, ਮੈਂ ਕਿਸਾਨ ਜੀ ਜੀ ਜੀ
ਉਹ ਸਮੇਂ ਉਹ ਚੀਜ਼ ਵੱਲ ਕਿੰਨਾ, ਕਿਉਂਕਿ ਖੱਜਲ ਖੁਆਰੀ ਸਭ ਤੋਂ ਵੱਡੀ ਜਿਹੜੀ ਇੱਕ ਵੱਡਾ ਸਮੱਸਿਆ ਹੁੰਦੀ ਸੀ।
ਨਹੀਂ, ਇਹਦੇ ਨਾਲ ਦਾ ਤਾਂ ਕੋਈ ਏਡਾ ਇਸ਼ੂ ਨਹੀਂ ਗਾ ਜੀ, ਕਿਉਂ ਉਸ ਤੋਂ ਬਾਅਦ ਜੀਰੀ ਲਾਉਣੀ ਹੁੰਦੀ ਹੈ, ਤਾਂ ਜੀਰੀ ਲਾਉਣੀ ਆ ਤਕਰੀਬਨ ਮੋਸਟਲੀ ਕਿਸਾਨ ਭਰਾਵਾਂ ਨੇ ਰੋਟਾਵੇਟਰ ਵਗੈਰਾ ਲੈ ਲਏ, ਤਾਂ ਉਹ ਸਾਰਾ ਮਿੱਟੀ 'ਚ ਦੱਬ ਹੋ ਜਾਂਦਾ ਜੀ।
ਹੂੰ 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 ਬਿਲਕੁਲ। ਨਹੀਂ, ਇਹਦੇ ਬਲੇਡ ਸਮਰਥ ਨੇ।
ਇਹਦੇ ਜਿਹੜਾ ਇਹਦਾ ਬਲੇਡ ਹੁੰਦਾ ਜੀ, ਇਹਦੇ ਬਲੇਡ ਦਾ ਕੰਮ ਫੰਕਸ਼ਨ ਕੀ ਹੈ ਕਿ ਉਹਨੇ ਟਾਂਡੇ ਨੂੰ ਫੜ ਕੇ ਨੀਚੇ ਕਰਨਾ, ਉਹਨੇ ਕੱਟਣਾ ਨਹੀਂ ਹੈ।
ਹੂੰ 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 ਅੱਛਾ, ਕੱਟਣਾ ਨਹੀਂ। ਅੱਛਾ, ਸਾਰਾ ਸਬੂਤੇ ਦਾ ਸਬੂਤਾ ਹੈ।
ਉਹ ਸਬੂਤੇ ਦਾ ਸਬੂਤ ਆ, ਜੇ ਕੱਟ ਹੋ ਗਿਆ ਤਾਂ ਟਾਂਡਾ ਵਿੱਚ ਜਾਊਗਾ।
ਅੱਛਾ, ਕੱਲੀ ਛੱਲੀ ਨੂੰ ਅਲੱਗ ਕਰਨਾ ਹੈ।
ਇਹਨੇ ਕੱਲੀ ਛੱਲੀ ਨੂੰ ਅਲੱਗ ਕਰਨਾ ਜੀ, ਟਾਂਡਾ ਨਹੀਂ ਕੱਟਣਾ। ਜੇ ਟਾਂਡਾ ਕੱਟ ਹੋ ਗਿਆ ਤਾਂ ਟਾਂਡਾ ਵਿੱਚ ਚਲਿਆ ਜਾਊਗਾ।
ਮਤਲਬ ਤਕਨੀਕ 'ਚ ਇਹ ਵੀ ਹੋਈ ਹੈ।
ਜੇ ਟਾਂਡਾ ਤੁਹਾਡਾ ਮਸ਼ੀਨ ਦੇ ਅੰਦਰ ਚਲਿਆ ਗਿਆ ਤਾਂ ਤੁਹਾਡੀ ਜਿਹੜੀ ਮੱਕੀ ਦਾ ਮੋਇਸਚਰ ਹੈ, ਜੇ ਮੰਨ ਕੇ ਚੱਲੋ ਤੁਸੀਂ ਮੱਕੀ ਦਾ ਮੋਇਸਚਰ 18 ਤੇ ਜਾਂ 20 ਤੇ ਵੱਢਦੇ ਹੋ, ਤਾਂ ਜੇ ਟਾਂਡਾ ਅੰਦਰ ਚਲਿਆ ਗਿਆ, ਟਾਂਡੇ 'ਚ ਪਾਣੀ ਹੁੰਦਾ, ਤਾਂ ਉਹ ਤਕਰੀਬਨ ਤੇ 30 32 ਤੇ ਚਲਿਆ ਜਾਂਦਾ।
ਹੂੰ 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 ਮਤਲਬ ਇਹ ਚੀਜ਼ਾਂ ਦੀ ਸਮੱਸਿਆ ਕਦੇ ਕਿਸਾਨਾਂ ਤੁਹਾਨੂੰ ਦੱਸੀ ਹੋਣੀ ਪਹਿਲਾਂ?
ਉਹ ਤੇ
ਕਈ ਹੋਰ ਕੰਪਨੀਆਂ ਮਸ਼ੀਨ ਬਣਾਉਂਦੀਆਂ ਸੀ ਤਾਂ ਇਹ ਚੀਜ਼ਾਂ ਸਮੱਸਿਆਵਾਂ ਤਾਂ ਆਈਆਂ ਹੋਣੀਆਂ।
ਸਮੱਸਿਆ ਜੀ ਦੇਖੋ, ਸਾਡਾ ਜਿਹੜਾ ਮੇਨਲੀ ਸਾਡਾ ਕੰਮ ਆ, ਉਹ ਸਾਡਾ ਕਿਸਾਨਾਂ ਦੇ ਸਿਰ ਤੇ ਹੈ।
ਹੂੰ ਹੂੰ
ਅਸੀਂ ਆਪਦਾ ਤਾਂ ਦਿਮਾਗ 30% ਹੀ ਲਾਉਂਦੇ ਆ, ਜਿਹੜਾ 70% ਦਿਮਾਗ ਉਹ ਕਿਸਾਨ ਭਰਾਵਾਂ ਦਾ ਹੀ ਆ।
ਹੂੰ ਹੂੰ ਹੂੰ
ਅਸੀਂ ਉਹਨਾਂ ਦੇ ਧੰਨਵਾਦੀ ਆ, ਉਹਨਾਂ ਦੇ ਸ਼ੁਕਰਗੁਜ਼ਾਰ ਆ ਕਿ ਉਹ ਸਾਨੂੰ ਐਡਵਾਈਸ ਦਿੰਦੇ ਆ, ਉਹਦੇ ਉੱਤੇ ਸਾਨੂੰ ਕੰਮ ਕਰਨ ਦਾ ਮੌਕਾ ਮਿਲਦਾ।
ਹੂੰ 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 ਗੁਰਮੀਤ ਜੀ, ਹੁਣ ਇਸ ਚੀਜ਼ ਦਾ ਅਗਰ ਆਰਡਰ ਜਿਹੜਾ ਕਿ, ਕਿਉਂਕਿ ਤੁਹਾਡੇ ਕੋਲ ਵੀ ਮਸ਼ੀਨਰੀ ਕਿਉਂਕਿ ਆਰਡਰ ਤੇ ਹੀ ਕਰਦੇ ਹੋਗੇ ਤਿਆਰ ਜਿੰਨਾ, ਕਿਉਂਕਿ ਥੋੜੇ ਸਮੇਂ ਦੀ ਕਟਿੰਗ ਦਾ ਸਮਾਂ ਹੁੰਦਾ ਹੈ।
ਜੀ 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 ਆਰਡਰ ਤੇ ਜੀ। ਐਕਚੁਅਲੀ ਇਹ ਕੀ ਹੈ ਜੀ ਕਿ ਸਾਡੀ ਮਸ਼ੀਨ ਲਈ ਤਾਂ ਸਾਡਾ ਕਟਰ ਆਲਰੇਡੀ ਅਵੇਲੇਬਲ ਹੈਗਾ ਹੀ ਆ, ਤੁਸੀਂ ਕਦੇ ਵੀ ਲਿਜਾ ਸਕਦੇ ਹੋ।
ਹੂੰ ਹੂੰ ਹੂੰ
ਫਿਰ ਜਿਹੜਾ ਹੁਣ ਆਪਾਂ ਕਟਰ ਹੈ ਜੀ, ਇਹ ਕਿਸੇ ਵੀ ਮਸ਼ੀਨ ਤੇ ਲਾ ਸਕਦੇ ਹੋ, ਕੋਈ ਦਿੱਕਤ ਨਹੀਂ ਗੀ।
ਹੂੰ
ਇਹ ਸਿਰਫ ਇੱਕ ਅਟੈਚਮੈਂਟ ਆ।
ਹੂੰ ਹੂੰ
ਕੋਈ ਵੀ ਕੰਬਾਈਨ ਵਾਲਾ ਕਿਸਾਨ ਭਰਾ, ਇਹ ਨਹੀਂਗਾ ਕਿ ਹਾਂ ਵੀ ਇਕੱਲੀ ਕਰਤਾਰ ਹੋਵੇ ਤਾਂ ਹੀ ਇਹ ਕਟਰ ਮਿਲੂਗਾ, ਨਹੀਂ, ਕਿਸੇ ਵੀ ਮਸ਼ੀਨ ਤੇ ਤੁਸੀਂ ਕਟਰ ਲਵਾ ਸਕਦੇ ਹੋ।
ਹੂੰ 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 ਬਿਲਕੁਲ। ਹੂੰ ਇਹ ਵੀ ਬੜੀ ਇਮਾਨਦਾਰੀ ਹੈਗੀ, ਨਹੀਂ ਤਾਂ ਤੁਸੀਂ ਕਹੋ ਤਾਂ ਕਰਤਾਰ ਦੀ ਲੱਗਦੀ ਹੈ ਤਾਂ ਫਿਰ ਕਰਤਾਰ ਲੋਕਾਂ ਵੱਲ ਮੂਵ ਕਰੇ ਵੀ, ਇਹ ਵੀ ਇੱਕ ਵੱਡੀ ਗੱਲ ਹੈਗੀ ਹੈ।
ਕੋਈ ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ। ਹਾਂਜੀ
ਤੇ ਹੋਰ ਅਸੀਂ ਜੇਕਰ ਕੋਈ, ਕਿਉਂਕਿ ਤੁਸੀਂ ਇਸ ਚੀਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ, ਕੋਈ ਹੋਰ ਕੋਈ ਫੀਚਰ?
ਜੀ। ਇਹਦੇ ਚ ਮੇਨਲੀ ਜਿਹੜੇ ਨੇ, ਇੱਕ ਤਾਂ ਬਲੇਡ ਜੀ, ਜਿਹੜਾ ਬਲੇਡ ਹੈ ਜੀ, ਦੇਖੋ ਮਾਰਕੀਟ 'ਚ ਬਹੁਤ ਕੁਝ ਮਿਲਦਾ ਹੈ ਨਾ।
ਹੂੰ ਹੂੰ ਹੂੰ
ਉਹ ਬਜ਼ੁਰਗ ਕਹਿੰਦੇ ਸੀ, ਕਹਿੰਦੇ ਜੀ ਕੱਪੜੇ 'ਚ ਬਹੁਤ ਉੱਲਾ, ਤਾਂ ਲੋਹੇ 'ਚ ਵੀ ਓਨਾ ਹੀ ਉੱਲਾ ਹੈ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ।
ਤੇ ਜਿਹੜਾ ਆਪਾਂ ਬਲੇਡ ਯੂਜ਼ ਕਰਦੇ ਆ, ਉਹ ਸਾਰਾ ਇਟਾਲੀਅਨ ਬਲੇਡ ਹੈ, ਬਿਟ ਬਲੇਡ ਹੈ, ਠੀਕ ਹੈ ਜੀ।
ਹੂੰ ਓਕੇ ਓਕੇ ਜੀ ਜੀ।
ਤੇ ਨੀਅਰ ਅਬਾਊਟ ਜੀ ਆਪਾਂ 1000 ਤੋਂ 1200 ਏਕੜ ਦੀ ਸ਼ਮਤਾ ਬਲੇਡ ਦੀ ਹੈਗੀ ਆ ਕਿ ਉਹ ਆਰਾਮ ਨਾਲ ਕੱਟੂਗਾ।
ਹੂੰ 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 ਹੂੰ
ਕਿ ਉਹ ਤੋਂ ਵੱਧ ਭਾਵੇਂ ਕੱਟਦੇ, ਉਹ ਤੋਂ ਘੱਟ ਨਹੀਂ ਕੱਟਦਾ।
ਮਤਲਬ ਚਲਦੇ ਸੀਜ਼ਨ 'ਚ ਖੱਜਲ ਖੁਆਰੀ ਨਹੀਂ ਹੈਗੀ।
ਖੱਜਲ ਖੁਆਰੀ ਨਹੀਂ ਹੈਗੀ। ਦੂਜੀ ਜਿਹੜੀ ਇਹ ਤੋਂ ਉਹ ਤੋਂ ਵੱਡੀ ਵੱਡੀ ਗੱਲ ਹੈ ਜੀ, ਇਹਦਾ ਗੇਅਰ। ਆਪਣਾ ਗੇਅਰ ਆਮ ਨਾਲੋਂ ਜਿੰਨੇ ਮਤਲਬ ਜਿਹੜੇ ਇੱਕ ਤਾਂ ਸਾਡਾ ਗੇਅਰ ਇਨ ਹਾਊਸ ਹੈ ਪੂਰੇ ਦਾ ਪੂਰਾ ਔਰ ਸਾਰੇ ਦਾ ਸਾਰਾ ਗੇਅਰ ਡਬਲ ਬੈਰਿੰਗ ਚ ਹੈ,
ਜੀ ਬਿਲਕੁਲ।
ਜਿਹੜੀ ਸਭ ਤੋਂ ਵੱਡੀ ਖਾਸੀਅਤ ਹੈ। ਤੀਜੀ ਵੱਡੀ ਗੱਲ ਜੀ, ਗੇਅਰ 'ਚ ਐਡੀ ਉਹ ਹੈ ਕਿ ਅਣਜਾਣ ਤੋਂ ਅਣਜਾਣ ਬੰਦੇ ਨੂੰ ਤੁਸੀਂ ਕਹੋਗੇ ਕਿ ਗੇਅਰ ਬੰਨ ਦੇ ਤਾਂ ਉਹ ਬੰਨ ਦੂਗਾ।
ਹੂੰ ਹੂੰ
ਇਹਦੇ 'ਚ ਕੋਈ ਟਾਈਮਿੰਗ ਨਹੀਂ ਸਾਡੇ ਗੇਅਰ 'ਚ।
ਜੀ ਜੀ।
ਇਹਦੇ 'ਚ ਕੋਈ ਕਟਰ ਨਹੀਂ, ਜਿਹਨੂੰ ਚਾਬੀ ਕਹਿ ਦਿੰਦੇ ਨੇ ਪੰਜਾਬ ਆਪਣੇ ਆਮ ਭਾਸ਼ਾ 'ਚ।
ਜੀ ਜੀ।
ਠੀਕ ਹੈ ਜੀ, ਕੋਈ ਚਾਬੀ ਨਹੀਂ ਕੋਈ ਇਹਦੇ 'ਚ ਐਲਗੀ ਬੋਲਟ ਨਹੀਂ।
ਜੀ। ਓਕੇ।
ਇਹਦੇ 'ਚ ਸਪਲਾਈਨਾਂ ਨੇ ਜਾਂ ਕਪਲੀਨ ਠੀਕ ਹੈ ਜੀ, ਜਾਂ ਇਹਦੇ 'ਚ ਸਪੇਸਰ ਪੈਂਦਾ, ਬਸ ਤਿੰਨੇ ਚੀਜ਼ਾਂ ਨੇ, ਹੋਰ ਇਹ 'ਚ ਕੁਝ ਨਹੀਂ ਗਾ।
ਜੀ। ਜੀ। ਮਤਲਬ ਜਿਹੜੀ ਦਿੱਕਤਾਂ ਆਣਗੀਆਂ ਤਾਂ ਦਿੱਕਤਾਂ ਦਾ ਹੱਲ ਖਤਮ ਕਰਤਾ, ਦਿੱਕਤਾਂ ਹੀ ਖਤਮ।
ਆਉਣੀ ਨਹੀਂ, ਆਉਣੀ ਨਹੀਂ, ਖਤਮ ਹੀ ਕਰਤਾ ਜੀ। ਕਟਰ ਜਿਹੜੀ ਚਾਬੀ ਜਿਹਨੂੰ ਕਹਿ ਦਿੰਦੇ ਨੇ, ਉਹ ਕੁਝ ਟਾਈਮ ਚੱਲ ਕੇ ਲੂਜ਼ ਹੋ ਜਾਂਦੀ ਹੈ।
ਬਿਲਕੁਲ ਜੀ।
ਲੂਜ਼ ਹੋਊਗੀ ਤਾਂ ਰਿਪੇਅਰ ਮੰਗੂਗੀ।
ਬਿਲਕੁਲ।
ਠੀਕ ਹੈ ਜੀ।
ਜੀ।
ਜਿਹੜਾ ਆਪਾਂ ਕਟਰ ਬਣਾਤਾ, ਇਹ ਸਪਲਾਈਨ ਸਿਸਟਮ ਹੈ, ਜਿਵੇਂ ਟਰੈਕਟਰ ਦੀ ਪੀਟੀਓ ਹੁੰਦੀ ਹੈ।
ਠੀਕ ਹੈ, ਬਿਲਕੁਲ।
ਟਰੈਕਟਰ ਦੀ ਪੀਟੀਓ ਕਿੰਨੇ ਕਿੰਨੇ ਸਾਲ ਚੱਲ ਗਈ, ਕਿਹਨੇ ਉਹਦਾ ਕੀ ਬਦਲਿਆ?
ਮਤਲਬ ਸਪੇਸ ਹੀ ਨਹੀਂ ਹੁੰਦੀ ਜਦੋਂ ਉਹਦੇ ਚ ਰਗੜ ਨਹੀਂ ਵੱਜਣੀ ਉਹਦੇ ਚ ਕੋਈ।
ਰਗੜ ਵੱਜਣੀ ਨਹੀਂ ਤਾਂ ਉਹ ਖੋਲਣਾ ਹੀ ਨਹੀਂ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਹ ਜਿਹੜਾ ਸਾਡਾ ਗੇਅਰ ਆ, ਉਹਦੇ ਤੇ ਡਿਜ਼ਾਈਨਡ। ਤੇ ਉਹ ਤੋਂ ਬਾਅਦ ਸਭ ਤੋਂ ਹੋਰ ਜਿਹੜੀ ਸੌਖੀ ਗੱਲ ਹੋ ਗਈ, ਇਹ ਬਲੇਡ ਨੇ ਨੀਚੇ ਦੇ।
ਜੀ ਜੀ।
ਇਹ ਸਿਰਫ ਦੋ ਨਟ ਖੋਲ ਕੇ ਆ ਪੂਰੇ ਦਾ ਪੂਰਾ ਲੱਠਾ ਬਾਹਰ ਆ ਜਾਂਦਾ।
ਜੀ। ਓਕੇ।
ਜਿਵੇਂ ਟਰੈਕਟਰ ਦੇ ਪੀਟੀਓ ਚੋਂ ਆਪਾਂ
ਹੂੰ ਹੂੰ
ਕੀ ਕਹਿੰਦੇ ਨੇ, ਕ੍ਰਾਸ ਬਾਹਰ ਕੱਢ ਦਈਏ, ਉਹ ਸਿਸਟਮ ਨਾਲ ਆਪਣਾ ਕ੍ਰਾਸ ਸਿਸਟਮ ਨਾਲ ਬਾਹਰ।
ਬਿਲਕੁਲ। ਕੰਮ ਕੀਤਾ ਤੇ ਬਾਹਰ ਕੱਢਤਾ।
ਨਹੀਂ, ਦੇਖੋ, ਕੋਈ ਚੀਜ਼ ਤੁਸੀਂ ਬਣਾਉਂਦੇ ਹੋ, ਕੋਈ ਚੀਜ਼ ਤੁਸੀਂ ਲੈਂਦੇ ਹੋ, ਇਹ ਚੀਜ਼ ਨਹੀਂ ਹੁੰਦੀ ਕਿ ਇਹਦੇ 'ਚ ਕਦੇ ਪ੍ਰੋਬਲਮ ਆਉਣੀ ਨਹੀਂ ਜਾਂ ਪ੍ਰੋਬਲਮ ਨਹੀਂ ਆਉਣੀ ਆਪਾਂ ਕਹਦੇ, ਜਾਂ ਉਹਨੂੰ ਕਦੇ ਰਿਪੇਅਰ ਨਹੀਂ ਕਰਨਾ ਜਾਂ ਖੋਲਣਾ ਨਹੀਂ।
ਹੂੰ ਆਉਣੀ ਨਹੀਂ, ਬਿਲਕੁਲ। ਹੂੰ ਹੂੰ ਹੂੰ
ਨਹੀਂ, ਇਦਾਂ ਦੀ ਚੀਜ਼ ਕਹਿ ਕੇ ਉਹ ਗੁੰਮਰਾਹ ਕਰਨਾ ਹੋ ਜਾਂਦਾ ਜ਼ਿਮੀਂਦਾਰ ਨੂੰ, ਉਹ ਸਿਸਟਮ ਨਹੀਂਗਾ।
ਹੂੰ ਬਿਲਕੁਲ ਬਿਲਕੁਲ ਜੀ।
ਹਾਂ, ਉਹ ਚੀਜ਼ ਹੈ ਕਿ ਤੁਹਾਡਾ ਟਾਈਮ ਬਚੇ ਪਹਿਲਾਂ ਮੇਨਲੀ ਗੱਲ, ਦੂਜਾ ਉਹਦੀ ਰਿਪੇਅਰ ਸਸਤੀ ਹੋਵੇ।
ਹੂੰ ਹੂੰ ਹੂੰ
ਇਹਦਾ ਬਲੇਡ ਕੱਢੋ, ਆਪਣਾ ਰੂਲਾ ਕੱਢੋ, ਬਲੇਡ ਚੇਂਜ ਕਰੋ, ਪਾ ਦਿਓ।
ਹੂੰ ਹੂੰ ਬਿਲਕੁਲ।
ਮਤਲਬ ਕੱਲਾ ਬੰਦਾ ਰਿਪੇਅਰ ਕਰ ਸਕਦਾ।
ਹੂੰ ਹੂੰ ਮੇਰਾ ਜੀ ਜੀ ਜੀ।
ਉਸ ਤੋਂ ਬਾਅਦ ਆਜੋ ਮੈਂ ਨੀਚੇ ਆ ਜਾਓ।
ਬਿਲਕੁਲ ਬਿਲਕੁਲ। ਨੀਚੇ ਜਿਹੜੀ ਕੁਛ ਜਿਹੜੀਆਂ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ।
ਹਾਂ, ਹੁਣ ਇਹ ਚੀਜ਼ ਹੈ ਜਿਹੜੀ ਜੀ, ਠੀਕ ਹੈ, ਇਹਦੇ ਤੇ ਕੀ ਆ, ਇਹ ਚ ਡਬਲ ਬੈਰਿੰਗ ਆ, ਮਤਲਬ ਕਦੇ ਬੈਰਿੰਗ ਖਰਾਬ ਹੋਣਾ ਹੀ ਨਹੀਂ।
ਜੀ ਜੀ। ਜੀ ਜੀ।
ਜੇ ਹੋਊਗਾ ਵੀ ਇੱਕ ਬੈਰਿੰਗ ਖਰਾਬ ਹੋਊਗਾ, ਦੂਜਾ ਚੱਲਦਾ ਨਾ।
ਓਕੇ।
ਗਰੀਸਿੰਗ ਪੁਆਇੰਟ ਕੱਲੀ ਕੱਲੀ ਚੀਜ਼ ਨੂੰ ਦਿੱਤਾ ਹੈ ਇੱਧਰ ਆ ਦੇਖੋ।
ਮਤਲਬ ਜਿਹੜੀ ਬਹੁਤ ਜ਼ਰੂਰੀ ਹੈ।
ਹਾਂ, ਇਹਨੂੰ ਗਰੀਸਿੰਗ ਪੁਆਇੰਟ ਆ ਦਿੱਤਾ ਹੈ ਜੀ, ਠੀਕ ਹੈ ਜੀ।
ਜੀ ਜੀ ਜੀ।
ਇੱਥੇ ਨਿੱਪਲ ਲੱਗੇ ਨੇ, ਗਰੀਸ ਹੋਊਗਾ ਜੀ।
ਹੂੰ
ਤੀਜੀ ਪ੍ਰੋਬਲਮ ਆਉਂਦੀ ਸੀ ਇੱਥੇ ਘਾਹ ਲਿਪਟਣ ਦੀ।
ਜੀ।
ਇਹਦਾ ਸਪੇਸ ਹੀ ਖਤਮ ਕਰਤੀ, ਘਾਹ ਲਿਪਟਣ ਨੂੰ ਜਗ੍ਹਾ ਹੀ ਨਹੀਂ ਛੱਡੀ।
ਅੱਛਾ, ਰਾਲੀਆ ਜਿਹੜਾ ਹੁੰਦਾ ਉਹ ਲਿਪਟਦਾ ਹੀ ਨਹੀਂ ਕਿਤੇ ਵੀ।
ਲਿਪਟਣਾ ਹੀ ਨਹੀਂ ਜੀ, ਸਪੇਸ ਹੀ ਨਹੀਂ ਛੱਡੀ। ਉਹ ਬੋਸਟਾ ਹੀ ਬਣਾਤਾ ਜੀ, ਸਪੇਸ ਹੈ ਹੀ ਨਹੀਂ ਤਾਂ ਘਾਹ ਹੀ ਨਹੀਂ ਲਿਪਟਣਾ।
ਅੱਛਾ ਜੀ। ਕੀ ਬਾਤ ਹੈ ਜੀ।
ਠੀਕ ਹੈ ਜੀ। ਇਹ ਆਹ ਬਲੇਡ ਦੀ ਬਿੱਟ ਹੈ ਜੀ। ਇਹ ਦੇਖੋ, ਇਹਦੇ ਤੇ ਉਂਗਲੀ ਘਸਾਈ ਚੱਲੋ, ਜਿੰਨੇ ਮਰਜ਼ੀ ਜ਼ੋਰ ਨਾਲ ਘਸਾਈ ਚੱਲੋ।
ਓਕੇ ਓਕੇ। ਹੂੰ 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 ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਹਦੇ ਤੇ ਲੋਹਾ ਵੀ ਘਸਾ ਦੋਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ। ਜੇ ਇਹਦੇ ਆਪਾਂ ਨਾਰਮਲ ਬਲੇਡ ਲਾਉਂਦੇ ਆ, ਉਹ ਤਿੱਖਾ ਬਲੇਡ ਹੋਊਗਾ, ਤਿੱਖਾ ਬਲੇਡ ਹੋਊਗਾ ਤਾਂ ਟਾਂਡੇ ਨੂੰ ਵੱਢ ਦੂਗਾ।
ਜੀ। ਬਿਲਕੁਲ ਬਿਲਕੁਲ।
ਇਹਦੀ ਆਹ ਬਿੱਟ ਹੈ, ਆਹ ਦਿਖਦੀ ਹੈ ਨਾ ਖੁਰਦਲੀ ਸਾਰੀ, ਇਹ ਸਾਰੀ ਬਿੱਟ।
ਹੂੰ, ਬਿਲਕੁਲ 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 ਖੁਰਦਰੀ ਹੈ ਜੀ। ਜੀ।
ਇਹਨੇ ਕੀ ਆ, ਉਹਨੂੰ ਫੜਨ ਦਾ ਕੰਮ ਕਰਨਾ।
ਬਿਲਕੁਲ।
ਤੇ ਜਿਹੜੀਆਂ ਆਪਾਂ ਚੈਨਾਂ ਨੇ ਸਾਰੀਆਂ ਡਾਇਮੰਡ ਦੀ ਚੈਨ ਹੈ ਜੀ।
ਜੀ ਜੀ। ਓਕੇ।
ਹਾਂਜੀ
ਡਾਇਮੰਡ ਜੜਤਾ ਫਿਰ।
ਹਾਂਜੀ ਹਾਂ। ਤੇ ਸਾਰੇ ਬੈਰਿੰਗ ਡਬਲ ਡਬਲ ਬੈਰਿੰਗ ਕਰਤੇ ਜੀ ਕਿ ਇਨ ਫਿਊਚਰ ਤੁਹਾਨੂੰ ਕੋਈ ਪ੍ਰੋਬਲਮ ਆਵੇ ਹੀ ਨਾ।
ਜੀ ਜੀ।
ਤੇ ਉਹ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਆਪਾਂ ਨੇ ਚੇਂਜ ਕੀਤੀ ਹੈ ਕਿ ਇਹਦਾ ਜਿਹੜਾ ਉਧਰ ਦੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਆਜੋ।
ਹੂੰ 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 ਹੂੰ।
ਜਿਹੜੀ ਇਹ ਵਾਲੀ ਟਰੇ ਆ, ਇਹ ਟਰੇ ਆਪਾਂ ਡੂੰਘੀ ਕਰਤੀ।
ਜੀ ਜੀ। ਬਿਲਕੁਲ ਜੀ।
ਆਮ ਕਟਰਾਂ 'ਚ ਪ੍ਰੋਬਲਮ ਕੀ ਆਉਂਦੀ ਹੈ ਜੀ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਕਿ ਲੋਕ ਨਾ ਛੱਲੀਆਂ ਚੁਗਣ ਤੇ ਜ਼ਿਆਦਾ ਟਾਈਮ ਲਾਉਂਦੇ ਸੀ, ਕੀਲਾ ਵੱਢਣ ਨੂੰ ਟਾਈਮ ਨਹੀਂ ਲੱਗਦਾ ਇੰਨਾ ਜਿੰਨਾ ਛੱਲੀਆਂ ਚੁਗਣ ਨੂੰ ਲੱਗ ਜਾਂਦਾ।
ਹੂੰ ਹੂੰ ਹੂੰ। ਜੀ। ਹੂੰ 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 ਹੂੰ
ਤਾਂ ਅਸੀਂ ਮਾਣ ਨਹੀਂ ਕਰਦੇ, ਪਰ ਅਸੀਂ ਉਹਦੇ ਨਾਲ ਦਾਅਵੇ ਨਾਲ ਕਹਿੰਦੇ ਹਾਂ ਕਿ ਸਾਡਾ ਕਟਰ ਛੱਲੀ ਨਹੀਂ ਸਿੱਟੂਗਾ, ਛੱਲੀ ਦੀ ਪ੍ਰੋਬਲਮ ਨਹੀਂ ਆਊਗੀ।
ਹੂੰ ਹੂੰ। ਕਿਆ ਬਾਤ ਹੈ। ਮੇਨ ਪ੍ਰੋਬਲਮ ਤੇ ਇਹੀ ਹੈ, ਮੈਂ ਸਮਝ ਲਈ ਜਿਹੜੀ ਮੇਨ ਮੇਨ ਇਹ ਹੈਗੀ ਹੈ।
ਮੇਨਲੀ ਇਹੀ ਪ੍ਰੋਬਲਮ ਆ ਜ਼ਿਮੀਂਦਾਰ ਭਰਾਵਾਂ ਦੀ, ਮੇਨਲੀ ਪ੍ਰੋਬਲਮ ਇਹੀ ਹੈ। ਇਹਦੇ 'ਚ ਕੀ ਫਰਕ ਹੋ ਗਿਆ, ਅਸੀਂ ਇਹ ਟਰੇ ਡੂੰਘੀ ਕਰਤੀ ਤਾਂ ਛੱਲੀ ਇਹਦੇ 'ਚ ਆ ਕੇ ਗਿਰਦੀ ਆ।
ਹੂੰ ਹੂੰ। ਜੀ ਜੀ।
ਆਮ ਤੌਰ ਤੇ ਉਰੋਂ ਛੱਲੀ ਬੁੜਕ ਜਾਂਦੀ ਹੈ, ਜੇ ਉਰੋਂ ਛੱਲੀ ਬੁੜਕੀ ਤਾਂ ਨੀਚੇ ਜਾਊਗੀ, ਉਹਨੂੰ ਰੋਕਣ ਲਈ ਕਿਸੇ ਕੋਲੇ ਕੋਈ ਉਹ ਨਹੀਂਗਾ।
ਜੀ ਜੀ ਜੀ। ਜੀ ਜੀ।
ਆਪਾਂ ਇਹੀ ਨੀਚੇ ਕਰਤਾ ਕਿ ਇਹਦੇ ਵਿੱਚ ਆ ਕੇ ਛੱਲੀ ਗਿਰੇ, ਇਹਦੇ ਵਿੱਚੋਂ ਨਾ ਛੱਲੀ ਨਿਕਲ ਜੇ।
ਜੀ ਜੀ। ਤੇ ਹੁਣ ਤੁਹਾਡਾ ਜਿਹੜਾ ਆਖਰੀ ਅਸੀਂ ਇਹ ਜਾਣਨਾ ਚਾਹਾਂਗੇ, ਕੋਈ ਸੇਫਟੀ ਨੂੰ ਲੈ ਕੇ ਜਾਂ ਇਸ ਨੂੰ ਸਾਂਭ ਸੰਭਾਲ ਜਿਹੜੀ ਹੈਗੀ ਹੈ, ਉਹ ਜਦੋਂ ਸੀਜ਼ਨ ਮੁੱਕ ਗਿਆ ਤੇ ਇਹਨੂੰ ਕਿਵੇਂ ਸੰਭਾਲ ਕੇ ਰੱਖਣਾ, ਕਿਉਂਕਿ ਫਿਰ
ਉਹ ਹਾਂਜੀ, ਦੇਖੋ ਇਹ 'ਚ ਆਪਾਂ ਨੇ ਆਪਸ਼ਨਸ ਦੋ ਦੇਤੀਆਂ ਜੀ।
ਜੀ।
ਇੱਕ ਤਾਂ ਤੁਸੀਂ ਟਰਾਲੇ ਤੇ ਜਿਵੇਂ ਐਜ਼ it is ਹੁਣ ਖੜਾ, ਤੁਸੀਂ ਇਹਨੂੰ ਐਵੇਂ ਹੀ ਆਪਦੇ ਅੰਦਰ ਖੜਾ ਕਰ ਸਕਦੇ ਹੋ ਜਿਹਦੇ ਕੋਲੇ ਜਗ੍ਹਾ ਹੈ।
ਹੂੰ, ਲੈ ਜਾਓ। ਹੂੰ, ਬਿਲਕੁਲ।
ਅੱਛਾ, ਕਈ ਮੇਰੇ ਵਰਗੇ ਹੁੰਦੇ ਨੇ ਜਿਨ੍ਹਾਂ ਕੋਲੇ ਜਗ੍ਹਾ ਘੱਟ ਹੁੰਦੀ ਹੈ, ਵੀ ਇਕੱਲਾ ਕਟਰ ਤਾਂ ਲੱਗ ਜੂ ਯਾਰ, ਆਹ ਰੇੜਾ ਥੱਲੇ ਨਹੀਂ ਲੱਗਣਾ, ਹੈਨਾ।
ਹੂੰ, ਜੀ ਜੀ। ਹੂੰ ਹੂੰ।
ਇਹਦੇ ਵਾਸਤੇ 20 ਫੁੱਟ ਜਗ੍ਹਾ ਅੱਡ ਚਾਹੀਦੀ ਹੈ ਨਾ।
ਜੀ ਜੀ।
ਉਹਦੇ ਵਾਸਤੇ ਆਪਾਂ ਨੇ ਫੀਚਰਸ ਕੀ ਕਰਤੇ, ਘੋੜੀਆਂ ਲਾਤੀਆਂ।
ਅੱਛਾ, ਥੱਲੇ ਲਾਤੀਆਂ।
ਹਾਂਜੀ, ਤੁਹਾਡੀ ਮਸ਼ੀਨ ਜਿੱਥੇ ਤੱਕ ਵੀ ਜਾਂਦੀ ਹੈ ਸ਼ੈੱਡ 'ਚ, ਇਹਨੂੰ ਘੋੜੀਆਂ ਥੱਲੇ ਛੱਡ ਕੇ ਇਹਨੂੰ ਕੱਢ ਦਿਓ, ਤੁਹਾਡੀ ਮਸ਼ੀਨ ਫ੍ਰੀ ਹੋ ਗਈ।
ਠੀਕ ਹੈ। ਹੂੰ ਹੂੰ। ਜੀ। ਠੀਕ ਹੈ।
ਇਹ ਬਾਹਰ ਜਿੱਥੇ ਖੜਾ ਰਹੇ ਕੋਈ ਦਿੱਕਤ ਨਹੀਂ,
ਰੇੜਾ ਬਾਹਰ ਖੜ ਜਾਏਗਾ।
ਰੇੜਾ ਬਾਹਰ ਖੜਾ ਦਿਓ, ਕੋਈ ਦਿੱਕਤ ਨਹੀਂ।
ਕਿਆ ਬਾਤ ਹੈ, ਕਿਆ ਬਾਤ ਹੈ।
ਮੇਨਲੀ ਤਾਂ ਆਪਣੀ ਇਹੀ ਚੀਜ਼ ਹੈ ਨਾ।
ਮੇਨਲੀ ਇਹ ਚੀਜ਼ ਹੈ।
ਠੀਕ ਹੈ ਜੀ।
ਬਿਲਕੁਲ ਬਿਲਕੁਲ।
ਤੇ ਇਹ ਹੋ ਗਿਆ। ਉਹ ਤੋਂ ਬਾਅਦ ਇਹ ਵਾਲੇ ਬੈਰਿੰਗ ਵੀ ਡਬਲ ਕਰਤੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜੀ।
ਓਕੇ ਓਕੇ ਓਕੇ।
ਠੀਕ ਹੈ ਜੀ।
ਜੀ ਜੀ।
ਤੇ ਜਿਵੇਂ
ਮਤਲਬ ਜੋ ਜੋ ਜ਼ਰੂਰਤਾਂ ਸੀ ਉਸ ਵਿੱਚ।
ਜਿਹੜੀਆਂ ਆਹ ਦੇਖੋ, ਜਿਹੜੇ ਸਾਨੂੰ ਕਿਸਾਨ ਭਰਾਵਾਂ ਨੇ ਦੱਸਿਆ, ਆਪਾਂ ਨੇ ਉਹੀ ਉਹੀ ਚੇਂਜਸ ਕੀਤੀਆਂ ਨੇ। ਅੱਛਾ, ਜਿਹੜੀਆਂ ਇਹਦੀਆਂ ਗਰਾਰੀਆਂ ਨੇ, ਉਹ ਸਾਰੀਆਂ ਟੈਂਪਰਡ ਗਰਾਰੀਆਂ ਨੇ।
ਹੂੰ ਹੂੰ ਜੀ ਜੀ
ਹਾਂਜੀ।
ਸੋ ਬਿਲਕੁਲ, ਅਗਰ ਕੋਈ ਵੀ ਜੇਕਰ ਹੁਣ ਜਿਹੜਾ ਸੀਜ਼ਨ ਹੈਗਾ ਜਿੱਥੇ ਮੱਕੀ ਦੀ ਕਟਾਈ ਸ਼ੁਰੂ ਹੋ ਚੁੱਕੀ ਹੈ ਤੇ ਦਰਸ਼ਕ ਵੀਰ ਦੇਖ ਰਹੇ ਨੇ ਵੀਡੀਓ ਤੇ ਤੁਹਾਡੇ ਤੱਕ ਵਿਜ਼ਿਟ ਕਰਨੀ ਪਏਗੀ ਜਾਂ ਤੁਹਾਡੀ ਸਾਈਟ ਤੇ ਆ ਕੇ ਬਸ ਆਰਡਰ ਕਰ ਦੇਣ ਤਾਂ ਤੁਸੀਂ ਉਹਨੂੰ ਬੁੱਕ ਕਰ ਦੋਗੇ?
ਨਹੀਂ, ਉਹ ਦੇਖੋ ਭਾਜੀ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਡੇ ਬੰਦਾ ਪਲਾਂਟ ਆਵੇ, ਸਾਡੇ ਕੋਲੇ ਬੈਠ ਕੇ ਚਾਹ ਪੀਣ ਦਾ ਮੌਕਾ ਸਾਨੂੰ ਦੇਵੇ।
ਅੱਛਾ ਜੀ। ਕੀ ਬਾਤ ਹੈ ਜੀ।
ਹੈਨਾ, ਦੇਖੋ ਮਿਲਵਰਤਨ ਦਾ ਟਾਈਮ ਆ।
ਬਿਲਕੁਲ ਬਿਲਕੁਲ ਮੈਂ ਤਾਂ ਵੇਖਿਆ ਪਹਿਲਾਂ ਹੀ ਤੁਹਾਡੇ ਕੋਲ ਲੋਕ ਐ ਆ ਰਹੇ ਜਿਵੇਂ ਕੋਈ ਰਿਸ਼ਤੇਦਾਰੀ ਕੋਲ ਜਾ ਰਹੇ ਹੁੰਦੇ ਨੇ, ਚੁੱਪ ਕਰਕੇ ਅੰਦਰ ਬੈਠ ਜਾਂਦੇ ਨੇ।
ਹੈ ਨਾ? ਹਾਂਜੀ। ਆਹ ਮਤਲਬ ਇੱਥੇ ਆ ਕੇ ਕੋਈ ਵੀ ਕਿਸਾਨ ਭਰਾ ਇਹ ਨਹੀਂ ਕਹਿ ਸਕਦਾ ਕਿ ਯਾਰ ਮੈਂ ਕੰਪਨੀ ਜਾ ਕੇ ਆਇਆ।
ਹੂੰ, ਬਿਲਕੁਲ, ਮੈਂ ਦੇਖਿਆ ਇਹ।
ਨਹੀਂ, ਉਹਨੂੰ ਸਿਰਫ ਇਹੀ ਮਹਿਸੂਸ ਹੋਊਗਾ ਕਿ ਮੈਂ ਆਪਦੇ ਕਿਸੇ ਘਰੇ ਜਾ ਕੇ, ਮਤਲਬ ਇੱਥੇ ਦਾ ਮਾਹੌਲ ਇਦਾਂ ਦਾ, ਉਹਨੂੰ ਇਹ ਲੱਗਦਾ ਯਾਰ ਮੈਂ ਮੇਰੇ ਘਰੇ ਹੀ ਚੱਲਿਆ।
ਹੂੰ ਹੂੰ ਜੇਕਰ ਕਿਸੇ ਨਹੀਂ ਤਾਂ ਫਿਰ ਪੂਰੇ ਪੰਜਾਬ ਜਾਂ ਪੈਨ ਇੰਡੀਆ ਤੱਕ ਤੁਸੀਂ ਫਿਰ ਇਹ ਚੀਜ਼ ਦੀ ਸਪਲਾਈ ਕਰਦੇ ਹੋ?
ਮੇਰੇ ਪੈਨ ਇੰਡੀਆ ਡੀਲਰ ਹੈਗੇ ਆ ਜੀ।
ਜੀ ਜੀ ਜੀ
ਤੇ ਪੰਜਾਬ ਤੇ ਹਰਿਆਣਾ ਮੋਸਟਲੀ ਡਾਇਰੈਕਟ ਕਸਟਮਰ ਮੇਰੇ ਕੋਲ ਆਉਂਦਾ।
ਬਿਲਕੁਲ, ਭਾਦਸੋਂ ਇੱਥੇ ਆਉਂਦੇ ਆ।
ਹਾਂਜੀ, ਭਾਦਸੋਂ ਇੱਥੇ ਹੀ ਆ ਜਾਂਦੇ ਆ ਜੀ।
ਸੋ ਜਿੰਨਾ ਜਿੰਨਾ ਵੀਰਾਂ ਨੂੰ ਹੁਣ ਜਿਹੜੀ ਕਿ ਕਟਾਈ ਸ਼ੁਰੂ ਹੋ ਰਹੀ ਹੈ ਤਾਂ ਕੁਝ ਜਗ੍ਹਾ ਤੇ ਸ਼ੁਰੂ ਹੋ ਚੁੱਕੀ ਹੈ ਤੇ ਜਲਦੀ ਕਰਤਾਰ ਦੀ ਜਿਹੜੀ ਇਹ ਮਸ਼ੀਨ।
ਇਹਦੇ 'ਚ ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਇਹ ਮੈਂ 18 ਇੰਚੀ, 20 ਤੇ 24 ਤੇ 36, ਹਾਂ, ਇਹ ਤਿੰਨ ਸਾਈਜ਼ਾਂ 'ਚ ਕਟਰ ਬਣਾਉਣਾ।
ਹੂੰ ਹੂੰ ਜੀ ਕਟਰ।
ਉਹਦੇ 'ਚ ਮੈਂ ਤੁਹਾਨੂੰ ਦਿਖਾ ਦਿੰਦਾ ਉਹਦੇ 'ਚ ਫਰਕ ਕੀ ਹੁੰਦਾ ਕਿ ਜਿਹੜੀ ਆਹ ਸਪੇਸ ਹੈ, ਜਿੱਦਾਂ ਹੁਣ ਜਿਹੜਾ ਇਹ ਆਪਣਾ ਕਟਰ ਹੈ ਨਾ, ਇਹ 18 ਇੰਚੀ 'ਚ ਬਣਿਆ ਹੋਇਆ, ਇਹਦੀ ਇੱਥੋਂ ਆਹ ਸੈਂਟਰ ਤੋਂ ਆਹ ਸੈਂਟਰ 18 ਇੰਚੀ ਆ।
ਹੂੰ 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 ਜੀ ਜੀ ਜੀ। ਅੱਛਾ ਜੀ, ਠੀਕ ਹੈ
ਜੇ ਇਹਦੇ 'ਚ ਮੱਕੀ ਦਾ ਟਾਂਡਾ ਗਿਆ, ਇੱਕ ਇਹਦੇ 'ਚ ਗਿਆ, ਇਹਨੇ ਲਾਈਨ ਵਾਈਜ਼ ਚੱਲਣਾ, ਤਾਂ ਇਹ 18 ਇੰਚੀ ਆ।
ਜੀ। ਜੀ। ਬਿਲਕੁਲ।
ਇਸੇ ਤੇ 20 ਹੁੰਦਾ, ਥੋੜਾ ਚੌੜਾ ਹੋ ਜਾਊਗਾ, ਉਹ ਤੋਂ ਬਾਅਦ 24 ਹੁੰਦਾ, 36 ਆਪਣੇ ਨਹੀਂ ਚੱਲਦਾ, 36 ਫੋਰਨ ਚੱਲਦਾ, ਤੇ ਉੱਥੇ ਵੀ ਆਪਣਾ ਜਿਹੜਾ ਕਟਰ ਉਹ 36 ਚ ਜਾਂਦਾ
ਓਕੇ। ਹੂੰ ਹੂੰ ਬਿਲਕੁਲ। ਮਤਲਬ ਜਿੰਨੀ ਜ਼ਰੂਰਤਮੰਦ ਹੈਗੀ ਓਨੀ ਤੁਸੀਂ ਚੀਜ਼ ਵੱਡੀ ਖਰੀਦ ਸਕਦੇ ਹੋ।
ਜੀ। ਹਾਂਜੀ ਹਾਂ, ਇਹ ਜਿਹੜਾ 18 ਇੰਚੀ ਆ, ਇਹ ਮੋਸਟਲੀ ਯੂਪੀ, ਬਿਹਾਰ, ਐਮਪੀ, ਮਹਾਰਾਸ਼ਟਰ ਉਹ ਏਰੀਆ 'ਚ ਚੱਲਦਾ, ਤੇ ਪੰਜਾਬ ਤੇ ਹਰਿਆਣਾ ਉਹ 24 ਇੰਚੀ ਤੇ ਚੱਲਦਾ।
ਹੂੰ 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 ਬਿਲਕੁਲ। ਸੋ ਦੋਸਤੋ, ਤੁਸੀਂ ਜਿਹੜੀ ਜਾਣਕਾਰੀ ਹੈਗੀ ਹੈ ਉਹ ਸਾਰੀ ਜ਼ਰੂਰ।
ਜਿਹੜਾ 18 ਇੰਚੀ ਹੈ ਜੀ, ਇਹ ਇਹਦੀਆਂ 7 ਗੇਅਰ ਹੋਣਗੇ,
ਜੀ। ਓਕੇ।
ਤੇ ਜਿਹੜਾ 6 ਗੇਅਰ ਆ ਜੀ, ਉਹ ਮਤਲਬ 24 ਇੰਚੀ, ਉਹ 'ਚ 6 ਗੇਅਰ ਹੁੰਦੇ ਨੇ।
ਹੂੰ ਹੂੰ ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕਿਸਾਨ ਵੀਰਾਂ ਨੂੰ ਜਿਹੜੀ ਜ਼ਰੂਰੀ ਜਾਣਕਾਰੀ ਸਾਡੇ ਨਾਲ।
ਹਾਂਜੀ। ਨਹੀਂ, ਇਹ ਦੇਖੋ ਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਆਪਦੀ ਜਿਹੜੀ ਪ੍ਰੋਡਕਟ ਦੀ ਕੁਆਲਿਟੀ ਆ ਉਹ ਹੈ ਨਾ ਕਿਸਾਨ ਭਰਾਵਾਂ ਤੱਕ ਪਹੁੰਚਾ ਸਕੀਏ।
ਜੀ ਜੀ ਹੂੰ ਬਿਲਕੁਲ। ਹੂੰ ਜੀ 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 ਜੀ, ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਸਾਡੇ ਕੋਲ ਆਏ, ਸਾਡੀ ਜਾਣਕਾਰੀ ਸਾਡੇ ਕਿਸਾਨਾਂ ਤੱਕ ਪਹੁੰਚਾਈ ਜਿਨ੍ਹਾਂ ਨੇ ਇਹ ਚੀਜ਼ ਲੈਣੀ ਸੀ।
ਜੀ ਜੀ ਬਿਲਕੁਲ।
ਠੀਕ ਹੈ, ਉਹ ਇੱਕ ਕੀ ਹੁੰਦਾ ਪਲੇਟਫਾਰਮ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਘਰੇ ਬੈਠਿਆਂ ਨੂੰ ਸਾਰੀ ਨੌਲੇਜ ਮਿਲ ਗਈ।
ਬਿਲਕੁਲ ਬਿਲਕੁਲ ਜੀ।
ਤੁਸੀਂ ਸਾਡੇ ਕੋਲ ਆ ਗਏ, ਅਸੀਂ ਤੁਹਾਨੂੰ ਦੱਸਤਾ, ਉਹਨਾਂ ਤੱਕ ਪਹੁੰਚ ਗਈ।
ਜੀ ਜੀ।
ਤਾਂ ਉਹਨਾਂ ਨੂੰ ਕੱਲ ਨੂੰ ਸਮਾਨ ਖਰੀਦਣ ਵੇਲੇ ਕੋਈ ਪ੍ਰੋਬਲਮ ਨਹੀਂ ਆਊਗੀ।
ਜੀ ਜੀ ਜੀ। ਸੋ ਧੰਨਵਾਦ ਜੀ, thank you so much.
Thank you ਜੀ, thank you.
ਸੋ ਕਿਸੇ ਵੀ ਵੀਰ ਭਰਾ ਨੇ ਜਿਹੜਾ ਇਹ ਕਟਰ ਹੈਗਾ ਖਰੀਦਣਾ ਹੋਏ, ਕਿਉਂਕਿ ਹੁਣ ਜਿਹੜੀ ਕਟਾਈ ਦਾ ਸਮਾਂ ਬੜੇ ਜੋਰਾਂ ਸ਼ੋਰਾਂ ਤੇ ਸ਼ੁਰੂ ਹੋ ਚੁੱਕਿਆ ਤੇ ਹੋਣ ਵੀ ਵਾਲਾ ਹੈ, ਤੇ ਜਿਹੜੀ ਕਰਤਾਰ ਨੇ ਜਿਹੜੇ ਕਟਰ ਦਾ ਜਿਹੜਾ ਇੰਚ ਤੁਸੀਂ ਖਰੀਦਣਾ ਚਾਹੁੰਦੇ ਹੋ, ਜਿੰਨਾ ਜਿਹੜਾ ਵੱਡਾ ਕਟਰ ਜਾਂ ਖਰੀਦਣਾ ਚਾਹੁੰਦੇ ਹੋ, ਜੋ ਵੀ ਖਰੀਦਣਾ ਚਾਹੁੰਦੇ ਹੋ ਤਾਂ ਜਲਦੀ ਸੰਪਰਕ ਕਰੋ, ਕਿਉਂਕਿ ਕਰਤਾਰ ਜਿਵੇਂ ਕਿਸਾਨਾਂ ਦੀ ਲੋੜ ਹੈਗੀ ਉਸ ਮੁਤਾਬਕ ਮਸ਼ੀਨ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇ ਜਿਹੜੇ ਕਿਸਾਨ ਹੈਗੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਖੁਸ਼ਹਾਲੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਕਰਤਾਰ ਇੰਡਸਟਰੀ ਦਾ ਸੀ ਕਹਿ ਸਕਦੇ ਹਾਂ ਜ਼ਰੂਰ ਹੈਗਾ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ।